ਉਹਨਾਂ ਤੁਸੀਂ ਕੱਦ ਕਾਠ ਦਾ ਜਿਹੜਾ ਹੈਗਾ ਹਿਸਾਬ ਕਿਤਾਬ ਲਾ ਲਿਓ, ਕੱਦ ਕਾਠ ਵੀ ਚੰਗਾ ਆ ਗਿਆ।
ਹੁੰਦਾ ਹੈ, ਇੱਕ ਡੰਗ ਚੋਲੀ, ਇੱਕ ਡੰਗ ਛੱਡਤੀ, ਇੱਕ ਡੰਗ ਚੋਲੀ, ਐਂ ਕਰਕੇ ਛੱਡਣੀ ਪੈਂਦੀ ਹੈ ਬਾਈ।
ਹਾਂ, ਅੱਛਾ, ਹੁਣ ਟਾਈਮ ਦੇਖੀ, ਕੱਢੀ ਮੋਬਾਈਲ ਕਰਾਂ ਉਧਰ ਰਹੀ ਚੱਲੀ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਅਮਣੇ ਕੋਲੇ ਪਹੁੰਚੇ ਹੋਏ ਹੈਗੇ। ਬਾਈ ਅਮਣੇ ਦਾ ਪਿੰਡ ਆ ਗਿਆ ਮਿੱਤਰੋ ਸਿੰਘੋ, ਤੇ ਜ਼ਿਲ੍ਹਾ ਪੈਂਦਾ ਮਿੱਤਰੋ ਇਸ ਪਿੰਡ ਨੂੰ ਬਠਿੰਡਾ। ਅੱਜ ਨਾ ਆਪਾਂ ਬਾਈ ਕੋਲੇ ਤੁਹਾਨੂੰ ਨਾ ਸੂਈ ਸਵਾਈ ਮੱਝ ਦਿਖਾ ਦਾਂਗੇ, ਜਿਹੜੀ ਤੁਹਾਨੂੰ ਸਕਰੀਨ ਉੱਤੇ ਦਿਖਾਈ ਦੇਈ ਜਾਂਦੀ ਹੈ। ਤੇ ਬਾਕੀ ਦੇ ਪਸ਼ੂ ਆ ਗਏ ਮਿੱਤਰੋ ਇਧਰਲੇ ਪਾਸੇ, ਇਹ ਵੀ ਤੁਸੀਂ ਨਾ ਨਿਗਾਹ ਮਾਰ ਲਓ ਇੱਕ ਵਾਰੀ। ਇਹ ਬਾਈ ਦਾ ਨਾ ਕੋਈ ਵਪਾਰ ਦਾ ਕੰਮ ਨਹੀਂ ਹੈਗਾ, ਜਿਹੜੇ ਪਸ਼ੂ ਆਹ ਰੱਖੇ ਹੋਏ ਆ ਸਾਰੇ ਆਪਦੇ ਘਰੇਲੂ ਪਸ਼ੂ ਨੇ। ਤੇ ਬਾਕੀ ਨਾ ਮੇਨ ਵੀਡੀਓ ਜਿਹੜੀ ਹੈਗੀ ਇਸ ਮੱਝ ਦੀ ਰਹੂਗੀ। ਤੇ ਬਾਕੀ ਨਾ ਜਦੋਂ ਆਪਾਂ ਹੁਣ ਦੁੱਧ ਬਾਅਦ ਦੱਸਾਂਗੇ ਤੁਹਾਨੂੰ ਹਨਾ, ਸਾਰੀ ਜਾਣਕਾਰੀ ਲੈ ਕੇ ਦੇਵਾਂਗੇ। ਪਰ ਜਿਹੜੇ ਭਰਾ ਦੇ ਫਿੱਟ ਆਈ ਨਾ ਇਹ ਮੱਝ, ਤੇ ਬਾਈਆਂ ਦੇ ਘਰੇ ਆ ਜਾਓ ਮਿੱਤਰੋ, ਤੇ ਇੱਥੇ ਤਸੱਲੀ ਕਰਕੇ ਲਿਜਾ ਸਕਦੇ ਹੋ। ਆ ਜਾਓ, ਕਰਵਾਈਏ ਬਾਈ ਨਾਲ ਗੱਲਬਾਤ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਬਾਈ ਅਮਣੇ ਕਿਵੇਂ ਆ?
ਵਧੀਆ ਬਾਈ, ਧੰਨਵਾਦ ਸਾਰੇ ਵੀਰਾਂ ਦਾ ਧੰਨਵਾਦ।
ਤੇ ਬਾਈ ਜਿਵੇਂ ਆਪਾਂ ਗੱਲ ਕਰ ਲਈਏ ਹਨਾ, ਪਿੰਡ ਤਾਂ ਆਪਾਂ ਦਰਸ਼ਕਾਂ ਨੂੰ ਦੱਸ ਹੀ ਦਿੱਤਾ ਵੀ ਸਿੰਘੋ ਪਿੰਡ ਆ ਗਿਆ ਹਨਾ।
ਹਾਂ ਜੀ, ਹਾਂ ਜੀ, ਪਿੰਡ ਸਿੰਘੋ ਜੀ,
ਇਹ ਤਖਤ ਸ਼੍ਰੀ ਦਮਦਮਾ ਸਾਹਿਬ ਤੋਂ ਰਹਿ ਗਿਆ ਇਹ ਆਪਣਾ ਅੱਛਾ ਬਾਰਾਂ ਕਿਲੋਮੀਟਰ, ਠੀਕ ਆ।
ਬਾਰਾਂ ਕਿਲੋਮੀਟਰ ਜੀ। ਹਾਂ ਜੀ,
ਤੇ ਇਧਰੋਂ ਸਰਦੂਲਗੜ੍ਹ ਵਾਲੇ ਰੋਡ ਤੇ ਆ ਗਿਆ।
ਹਾਂ, ਸਰਦੂਲਗੜ੍ਹ ਵਾਲੇ ਰੋਡ ਤੇ ਆ ਗਿਆ ਜੀ।
ਅੱਛਾ ਅਮਣੇ, ਕੋਈ ਵਪਾਰ ਦਾ ਕੰਮ ਤਾਂ ਨਹੀਂ, ਆਪਦੀ ਘਰੇਲੂ ਮੱਝ ਵੇਚਣ ਲੱਗਿਆ?
ਨਾ ਬਾਈ, ਬਾਹਰ ਦਾ ਕੰਮ ਘਰੇਲੂ ਮੱਝ। ਹਾਂ ਜੀ,
ਅੱਛਾ, ਇਹ ਪਹਿਲਾਂ ਤਾਂ ਮੈਨੂੰ ਐਂ ਦੱਸ ਦੇ, ਤੇਰੀ ਮੱਝ ਜਿਹੜੀ ਹੈਗੀ ਆ ਕਿੰਨਵੇਂ ਸੂਏ ਸੂਈ ਹੈ?
ਇਹ ਪੰਜਵੇਂ ਸੂਏ ਸੂਈ ਹੋਈ ਹੈ ਬਾਈ।
ਪੰਜਵਾਂ ਸੂਆ ਸੂਈ ਹੈ, ਠੀਕ ਹੈ। ਤੇ ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ?
ਹਾਂ ਜੀ, ਸੂਈ ਨੂੰ ਵੀਹ ਦਿਨ ਹੋ ਗਏ ਬਾਈ।
ਵੀਹ ਦਿਨ ਸੂਈ ਨੂੰ ਹੋ ਗਏ। ਤੇ ਹੁਣ ਵੀਹ ਦਿਨਾਂ ਦੇ ਵਿੱਚ ਮੈਨੂੰ ਐਂ ਦੱਸ ਦੇ ਵੀ ਇਹਦੇ ਥੱਲੇ ਕਿੰਨਾ ਦੁੱਧ ਤਿਆਰ ਹੈ ਜਿਹੜਾ ਆਪਣਾ ਕੋਈ ਆ ਕੇ ਚਾਰ ਡੰਗ ਚੋਲੇ
ਬਾਈ। ਆਪਾਂ ਤੇਰਾਂ ਸਾਢੇ ਤੇਰਾਂ ਲੀਟਰ ਦੁੱਧ ਚੋਨੇ ਆ।
ਚੋਣੇ ਹੋ ਹੁਣ, ਠੀਕ ਆ।
ਹਾਂ ਹਾਂ,
ਵੀ ਟੋਟਲ ਬੱਚੇ ਨੂੰ ਚੰਗਾ ਕੇ ਕਿ ਸਣੇ ਬੱਚੇ?
ਸਣੇ ਬੱਚੇ ਵੀਰੇ।
ਠੀਕ ਆ, ਸਾਢੇ ਤੇਰਾਂ ਲੀਟਰ ਦੁੱਧ ਹੈਗਾ ਹੁਣ।
ਹਾਂ ਹਾਂ
ਤੇ ਜੇ ਮਤਲਬ ਕਿਸੇ ਬੰਦੇ ਨੇ ਕੱਲੀ ਕਰੀ ਮੈਂ ਰੱਖਣੀ ਹੁੰਦੀ ਹੈ, ਜੇ ਉਹਦੇ ਕੋਲੇ ਬਾਗੀ,
ਬਾਈ, ਕੋਈ ਬੇਸ਼ੱਕ ਦੀ ਚਾਰ ਡੰਗ ਆ ਕੇ ਚੋ ਕੇ ਫੇਰ ਆਪਦੀ ਤਸੱਲੀ ਕਰਕੇ ਲੈ ਜਾ ਸਕਦਾ।
ਠੀਕ ਆ ਗੱਲ।
ਹਾਂ,
ਹਾਂ, ਤੇ ਪਰ ਹੁਣ ਜੇ ਗੱਲ ਕਰੀਏ ਦੁੱਧ ਤਾਂ ਨਹੀਂ ਵਧਣਾ ਕਿ ਵੱਧ ਸਕਦੀ ਆ?
ਦੁੱਧ ਵੱਧ ਵੀ ਸਕਦੀ ਹੈ ਬਾਈ।
ਵੱਧ ਸਕਦੀ ਆ, ਹਜੇ ਤਾਂ ਦਿਨ ਵੀਹ ਹੋਏ ਆ ਹਨਾ।
ਹਾਂ ਜੀ, ਹਾਂ ਜੀ,
ਠੀਕ ਆ ਗੱਲ। ਤੇ ਠੰਡੀ ਸੀਲ ਕਿਵੇਂ ਹੈਗੀ, ਕਿੰਨਾ ਚਿਰ?
ਠੰਡੀ ਸੀਲ ਫੁੱਲ ਆ ਬਾਈ। ਬਾਲਟੀ ਛੱਡ ਕੇ ਬੇਸ਼ੱਕ ਦੀ ਤੂੰ ਦੂਜਾ ਪਸ਼ੂ ਬੰਨਿਆ ਹੋਰ ਫੇਰ ਫੇਰ ਆ ਕੇ ਬਹਿ ਜੀ।
ਅੱਛਾ
ਹਾਂ, ਐਂ ਵੀ ਕੋਈ ਚੱਕਰ ਨਹੀਂ।
ਠੀਕ ਹੈ।
ਪੀੜੀ ਡਾ ਕੇ ਬਹਿ ਜੇ ਕੋਈ, ਕੋਈ ਐ ਨਹੀਂ ਲੱਤ ਨਹੀਂ ਮਾਰਨੀ, ਕੋਈ ਹੋਰ ਨਹੀਂ ਕਰ।
ਤੇ ਕਿੰਨਾ ਚਿਰ ਪਹਿਲਾਂ ਛੱਡਦੇ ਆ ਫਿਰ?
ਅਸੀਂ ਤਾਂ ਬਾਈ ਪਿਛਲੀ ਵਾਰ ਤਾਂ ਸਵਾ ਮਹੀਨਾ ਪਹਿਲੀ ਛੱਡੀ ਸੀਗੀ।
ਅੱਛਾ, ਸਵਾ ਮਹੀਨੇ ਹੀ, ਕਮਾਲ ਹੀ ਹੋ ਗਈ ਯਾਰ।
ਹਾਂ
ਹੈਂ, ਕਿੰਨਾ ਕਿੰਨਾ ਦੁੱਧ ਦੇਗੀ ਫਿਰ?
ਹਾਂ, ਦੁੱਧ ਇਹ ਬਈ ਛੇ ਸੱਤ ਲੀਟਰ ਤੋਂ ਉਹ ਕਰੀ ਹੋਈ ਹੈ।
ਅੱਛਾ, ਕੀਤੀ ਹੋਈ ਹੈ ਜਿਹੜੀ ਇਹ ਛੇ ਸੱਤ ਕਿਲੋ ਤੋਂ ਮਤਲਬ ਡਰਾਈ ਕਰਦੇ ਹੋ ਤੁਸੀਂ, ਠੀਕ ਹੈ ਗੱਲ।
ਹਾਂ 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 ਜੀ,
ਬਾਕੀ ਮਿੱਤਰੋ ਮੈਂ ਤੁਹਾਨੂੰ ਨਾ ਮੱਝ,
ਫੇਰ ਵੀ ਨਾ ਬਾਈ ਇੱਕ ਤਾਂ ਹੁੰਦਾ ਇੱਕ ਡੰਗ ਚੋਲੀ, ਇੱਕ ਡੰਗ ਛੱਡਤੀ, ਇੱਕ ਡੰਗ ਚੋਲੀ, ਐਂ ਕਰਕੇ ਛੱਡਣੀ ਪੈਂਦੀ ਹੈ ਬਈ।
ਹਾਂ, ਅੱਛਾ, ਮਤਲਬ ਜਦੋਂ ਛੱਡਣਾ ਹੁੰਦਾ ਵੀ ਡੰਗ ਡੰਗਾ ਕਰਕੇ ਆਪ ਨੂੰ ਛੱਡਣੀ ਪੈਂਦੀ ਹੈ।
ਹਾਂ ਹਾਂ ਹਾਂ, ਆਪ ਨੂੰ ਛੱਡਣੀ ਪੈਂਦੀ।
ਠੀਕ ਆ, ਲੈ ਖੋਲੀ ਫਿਰ ਕਰ ਆਪਾਂ ਤੋੜ ਕੇ ਦਿਖਾ ਦਈਏ। ਲੈ ਵੀ ਬੇਲ ਬੂਲ ਤਾਂ ਜਿਹੜੀ ਹੈਗੀ ਹੈ ਨਾ, ਤੁਸੀਂ ਚੈੱਕ ਕਰ ਲਓ। ਉਹਨਾਂ ਤੁਸੀਂ ਕੱਦ ਕਾਠ ਦਾ ਜਿਹੜਾ ਹੈਗਾ ਹਿਸਾਬ ਕਿਤਾਬ ਲਾ ਲਿਓ, ਕੱਦ ਕਾਠ ਵੀ ਚੰਗਾ ਆ ਗਿਆ। ਤੇ ਆਹ ਦੇਖ ਲਓ ਲੇਵੇ ਦੀ ਬਣਤਰ ਮੈਂ ਤੁਹਾਨੂੰ ਦਿਖਾ ਦਿੰਦਾ। ਮਾਮੂਲੀ ਜਿਹਾ ਇੱਕ ਥਣ ਜਿਹੜਾ ਆਹ ਮਗਰਲਾ ਮਾੜਾ ਜਿਹਾ ਮੋਟਾ ਰੱਖਦੀ ਆ, ਹੋਰ ਕੋਈ ਇਹਦੇ 'ਚ ਕੋਈ ਨੁਕਸ ਨਹੀਂ ਹੈਗਾ। ਤੇ ਚਵਾਈ ਦੀ ਕਿਵੇਂ ਆ ਬਾਈ ਆਮਣੇ?
ਚਵਾਈ ਦੀ ਪੋਲੀ ਆ ਬਈ।
ਅੱਛਾ, ਲੈ ਵੀ ਆਹ ਦੇਖ ਲਓ, ਕੱਦ ਕਾਠ ਨੋਟ ਕਰ ਲਓ।
ਹਾਂ
ਜਮੈਣ ਘਰੇਲੂ ਪਰਿਵਾਰ ਕੋਲ ਇੱਕ ਸੂਈ ਸਵਾਈ ਮੱਝ ਦਿਖਾਉਣ ਲੱਗੇ ਆਪਾਂ ਤੁਹਾਨੂੰ, ਕਿਵੇਂ ਲੱਗੀ ਦੱਸਿਓ ਜ਼ਰੂਰ। ਇਹ ਲਿਆ ਕਰਾਂ ਮੋੜ ਲਾਵਣਿਆ, ਕੱਲਾ ਸਿੰਗੀ ਮਾੜਾ ਜਿਹਾ ਖੁੱਲਾ ਹਨਾ।
ਹਾਂ ਬਈ।
ਹੂੰ, ਹਜੇ ਤਾਂ ਇਹ ਇਹ ਆ ਦੇਖੋ ਕੱਦ ਕਾਠ ਬਹੁਤ ਆ ਮੱਝ ਦਾ। ਲੈ ਵੀ ਆਹ ਸਾਢੇ ਤੇਰਾਂ ਲੀਟਰ ਦੁੱਧ ਤਿਆਰ ਮਿਲੂ ਤੁਹਾਨੂੰ, ਕੋਈ ਵੀ ਭਰਾ ਇੱਥੇ ਆ ਕੇ ਭਲਾ ਚਾਰ ਡੰਗ ਚੋਲੇ। ਲਿਆ ਕਰ, ਚੱਲ ਬੰਨ ਦੇ, ਕੋਈ ਗੱਲ ਨੀ। ਕਿਵੇਂ ਗਾਂ ਵਾਲਾ ਕੰਮ ਹੀ ਹੈ?
ਹਾਂ, ਕਦੋਂ ਹੀ ਚੋਲਾ।
ਅੱਛਾ, ਲੈ ਫਿਰ ਛੱਡ ਕਰਾਂ ਫਿਰ, ਲਿਆ ਬਾਲਟੀ ਲਿਆ ਦੇ।
ਹਾਂ
ਮੈਂ ਚੋਰ ਨੂੰ ਵੀਡੀਓ ਚਲਾਈ ਸੀਗੀ, ਮੈਂ ਕਿਹਾ ਦੇਖਦੇ ਆ ਇਹਨਾਂ ਨੂੰ, ਮੁੰਡਾ ਕਹਿੰਦਾ ਗਾਂ ਵਾਲਾ ਕੰਮ ਹੀ ਹੈ। ਕੱਟਾ ਥੋੜਾ ਜਿਹਾ ਬੜਾ ਮਿੱਸਾ ਜਿਹਾ ਕਰੀ ਬੈਠਾ ਤੂੰ ਆਉਣਿਆ
ਹਾਂ, ਕੱਟਾ ਹੈਗਾ ਬਾਈ।
ਹੈਨਾ।
ਹਾਂ, ਕੱਟਾ ਨਾ ਠੰਡ ਦੀ ਸੂਈ ਕਰਕੇ ਉਹਦੀ ਠੰਡ ਠੁੰਡ ਲੱਗ ਗਈ ਬਾਈ।
ਹਾਂ, ਠੰਡ ਨੂੰ ਲੱਗ ਗਈ, ਇਹ ਤਾਂ ਦਵਾ ਕੋਈ ਇਹਨੂੰ ਗੋਲੀ ਗਪਟਾ।
ਹਾਂ,
ਲੈ ਵੀ ਆਹ ਦੇਖ ਲਓ, ਬੱਚਾ ਦਿੱਤਾ ਛੱਡ ਆਪਾਂ। ਲੈ ਵੀ ਪਸਮਾ ਕਰ ਲਿਆ। ਤੇ ਆਹ ਦੇਖੋ ਥਣ ਜਿਹੜੇ ਹੈਗੇ ਨਾ, ਤੁਸੀਂ ਚੈੱਕ ਕਰ ਲਓ ਕਿਰਾ, ਇਹਦਾ ਕੋਈ ਐ ਨਹੀਂ ਹੈਗਾ ਮਥੀ ਮੁੱਥੀ ਗੱਲ ਨਹੀਂ ਸੀ ਮਾਮਣੇ ਹਨਾ ਆਪਣੀ, ਹਨਾ, ਮੰਨੇ ਕੋਈ ਚਾਹੇ ਨਾ ਮੰਨੇ।
ਨਾ ਹੀ ਮੱਥੇ ਨਹੀਂ ਸੀ। ਹਾਂ, ਨਾ ਨਾ, ਇਹ ਤਾਂ ਬੈਠੇ ਬੈਠੇ ਨੇ ਬਈ ਗੱਲ ਕਰ ਲਈ ਬਸ, ਜਵਾਕ ਬੈਠੇ ਸੀ, ਕਹਿੰਦੇ ਵੀਡੀਓ ਪਾ ਦਿੰਦੇ ਆ, ਤੇ ਐਂ ਬਸ ਮੈਂ ਤੈਨੂੰ ਫੋਨ ਕਰ ਲਿਆ, ਤੂੰ ਕਹਿੰਦਾ ਵੀ ਮੈਂ ਕੱਲ ਨੂੰ ਆਉਂਗਾ।
ਅੱਛਾ, ਕੱਲ ਨੂੰ ਮੇਰਾ ਟਾਈਮ ਨਹੀਂ ਲੱਗਣਾ, ਮੈਂ ਕਿਹਾ ਗਵਾਂਢੀ ਬੰਦਾ ਬੈਠ ਫਿਰ ਗਿਆ, ਸਹੀ ਗੱਲ ਹੈ।
ਹਾਂ, ਫੇਰ ਤੂੰ ਕਹਿੰਦਾ ਹਾਂ ਹਾਂ ਹਾਂ
ਹਾਂ, ਨਹੀਂ ਮੌਕੇ ਦੀ ਮੌਕਾ ਭਿੜ ਗਿਆ ਹਨਾ।
ਹਾਂ
ਇਹ ਆਹ ਦੇਖ ਲਓ, ਹੁਣ ਤਾਂ ਜਮੈਣ ਕਿੱਲੀਆਂ ਵਰਗੇ ਥਣ ਕਰਦੀ ਤੁਰੀ ਜਾਂਦੀ ਹੈ। ਹੈ ਹੁਣ ਧਾਰ ਧੂਰ ਤਾਂ ਚੰਗੀ ਲੱਗਦੀ ਹੈ ਯਾਰ ਮੈਨੂੰ ਤਾਂ।
ਹਾਂ, ਇੱਧਰ ਬਾਈ ਪਿੱਛਾ ਲੈ ਬਾਈ,
ਹੈਂ, ਆਹ ਦੇ ਜਿਹੜੀ ਮੈਂ ਮਿੱਤਰੋ।
ਧਾਰ ਤਾਂ ਸਕਦੀ ਬਾਈ ਕਿਤੇ ਭੇਜ ਦੇ।
ਅੱਛਾ, ਤੋਲਾ ਬਸ ਚੱਕ, ਬੁੜੀਆਂ ਦਾ ਕੰਮ ਤਾਂ ਨਿਬੇੜ ਕੇ ਰਾਥਣ ਦਾ ਅੱਜ ਹੈਂ ਕਿ ਨਹੀਂ ਆਉਣੇ।
ਹਾਂ ਬਾਈ,
ਇਹ ਆ ਦੇ ਲਿਆ, ਇਹ ਛੱਡੀ ਮਾੜੇ ਜਿਹੇ ਥਣ, ਲੈ ਕੋਈ ਬਾਹਲਾ ਫਰਕ ਵੀ ਨਹੀਂ ਹੈਗਾ ਹਨਾ।
ਇੱਧਰ ਤੋਰ ਦਿੰਨੇ ਆ ਬਾਈ।
ਨਾ ਨਾ ਲੋੜ ਹੀ ਨਹੀਂ। ਲੈ ਧਾਰ ਕਿਹੋ ਜੀ ਪੈਂਦੀ ਹੈ, ਦੇਖ ਚੱਟ ਮੋਟੀ ਹੈ ਪੂਰੀ। ਹੁਣ ਮੂਰਲਿਆਂ ਚ ਵੀ ਮਾਰਦੇ ਕਿਰਾ।
ਤੂੰ ਵੀ ਮਿੱਤਰਾ ਦੂਜੋਂ ਕੱਢਦਾ ਹਨਾ ਗੂਠਿਆਂ ਵਾਲੀ, ਤੈਨੂੰ ਧਾਰ ਸਿਖਾਈਏ ਫਿਰ।
ਹੂੰ।
ਇਹ ਆਹ ਦੇਖ ਲਓ, ਚੋਦੇ ਹੁਣ ਫਿਰ ਕਰਾ। ਲਓ ਵੀ ਮਿੱਤਰੋ, ਇੱਕ ਤਾਂ ਗਾਰੰਟੀ ਹੈਗੀ ਆ ਹੁਣ ਵੀ, ਗਾਰੰਟੀ ਇਸ ਗੱਲ ਦੀ ਹੋ ਗਈ ਵੀ ਮਿੱਤਰੋ ਇਹ ਮੱਝ ਜਿਹੜੀ ਹੈਗੀ ਨਾ ਉੱਪਰੇ ਬੰਦੇ ਤੋਂ ਵੀ ਡਰਦੀ ਨਹੀਂ ਹੈਗੀ। ਠੀਕ ਹੈ, ਮੈਂ ਹੁਣ ਮਾੜੀਆਂ ਜਿਹੀਆਂ ਧਾਰਾਂ ਮਾਰ ਕੇ ਦੇਖੀਆਂ ਸੀ ਆਪਣੇ ਹਨਾ, ਘਬਰਾਈ ਨਹੀਂ ਵੀ, ਐ ਨਹੀਂ ਹੈਗਾ ਵੀ ਹੱਥ ਉੱਥ ਪੈਂਦੀ ਹੈ ਹਨਾ।
ਹਾਂ ਬਾਈ। ਬਾਈ ਕੋਈ ਚੋਈ ਜਾਵੇ।
ਹੂੰ, ਕੋਈ ਬੱਚੇ ਨੂੰ ਨਹੀਂ ਚੰਗਾਇਆ ਚੁੰਗਾਇਆ ਮਿੱਤਰੋ। ਹੁਣ ਤੁਸੀਂ ਇਹ ਦੇਖ ਲਓ, ਇਹ ਚੱਕ ਕਰਾਂ ਬਾਲਟੀ ਆ ਜਾ। ਹੁਣ ਟਾਈਮ ਦੇਖੀ, ਕੱਢੀ ਮੋਬਾਈਲ ਕਰਾਂ ਉਧਰ ਆਈ ਚੱਲੀ। ਦੋ ਵੱਜ ਕੇ ਤੇ ਵੀਹ ਮਿੰਟ ਹੋ ਗਏ, ਦਿਖਾਈ ਟਾਈਮ ਮਾੜਾ ਜਾ।
ਹਾਂ ਬਾਈ।
ਇਹ ਆਹ ਦੇਖੋ, ਦੋ ਵੱਜ ਕੇ ਵੀਹ ਮਿੰਟ ਹੋ ਗਏ, ਇਕੱਤੀ ਤਰੀਕ ਅੱਜ, ਤੇ ਇੰਨਾ ਦੁੱਧ ਆ ਜੰਤਰੋ, ਇਹ ਚੈੱਕ ਕਰ ਲਓ। ਘੱਟੋ ਘੱਟ ਕਿੰਨਾ ਦੁੱਧ ਹੋ ਸਕਦਾ ਤੇਰੇ ਆਈਡੀਆ ਮੁਤਾਬਕ?
ਪੰਜ ਸਾਢੇ ਪੰਜ ਲੀਟਰ ਦੁੱਧ ਹੋਊਗਾ ਬਾਈ।
ਆਰਾਮ ਨਾਲ ਖੁੱਲਾ ਹਨਾ, ਵੀ ਮਤਲਬ ਸਾਢੇ ਪੰਜ ਕਿਲੋ ਛੀ ਨੂੰ ਵੀ ਹੱਥ ਵੱਜ ਸਕਦਾ।
ਹਾਂ ਬਾਈ, ਖੁੱਲਾ ਆਇਆ ਬਾਈ। ਹਾਂ, ਡੱਬੇ ਮਾਰਨੇ ਆ ਬਾਈ। ਹਾਂ, ਡੱਬੇ ਮਾਰਨੇ, ਡੱਬੇ ਮਾਰ ਦਿੰਦੇ ਆ।
ਹਾਂ, ਨਹੀਂ ਲੋੜ ਹੀ ਨਹੀਂ, ਬਸ ਮੈਂ ਤੈਨੂੰ ਦੱਸਤੀ ਗੱਲ ਵੀ ਸਾਢੇ ਪੰਜ ਲੀਟਰ ਦੁੱਧ ਤਾਂ ਹੈਗਾ, ਪੰਜ ਤੋਂ ਸਾਢੇ ਪੰਜ ਦੇ ਵਿੱਚ ਵਿੱਚ ਹੈਗਾ।
ਹਾਂ ਹਾਂ ਹਾਂ, ਚਾਰ ਵਜੇ ਕੱਢਦੇ ਹੁੰਦੇ ਆ, ਛੇ ਸਾਢੇ ਛੇ ਲੀਟਰ ਦੁੱਧ ਹੁੰਦਾ ਬਈ, ਡੇਅਰੀ 'ਚ ਹੀ ਪਾਉਂਦੇ ਆ।
ਠੀਕ ਹੈ ਨਾ ਗੱਲ? ਠੀਕ ਹੈ, ਸਮਝ ਗਿਆ ਗੱਲ।
ਹਾਂ ਹਾਂ,
ਅੱਜ ਅੱਠ ਨੇ ਚਾਰ ਵਜੇ, ਤੜਕੇ ਕਿੰਨੇ ਵਜੇ ਕੱਢਦੇ ਹੋ?
ਤੜਕੇ ਬਸ ਛੇ ਵਜੇ ਦੇ ਕਰੀਬ ਹੀ ਕੱਢਦੇ ਆ ਬਈ, ਛੇ ਤੋਂ ਸੱਤ ਦੇ ਵਿੱਚ ਵਿੱਚ।
ਅੱਛਾ
ਪੱਕਾ ਟਾਈਮ ਨਹੀਂ, ਕਦੇ ਮੰਨ ਕੇ ਚੱਲ ਸੱਤ ਵਜੇ ਵੀ ਕੱਢ ਲੈਂਦੇ ਆ, ਕਦੇ ਮੰਨ ਕੇ ਚੱਲ ਜਿਵੇਂ ਹੋ ਗਿਆ ਮੰਨ ਕੇ ਚੱਲ ਅੱਠ ਵੀ ਵੱਜ ਜਾਂਦੇ ਆ ਬਈ, ਸੁੱਤੇ ਪਿਆਂ ਦੀ ਹੈ। ਹੈਂ।
ਠੀਕ ਹੈਗਾ। ਤੇ ਰੇਟ ਕੀ ਕਰਤਾ ਇਹਦਾ?
ਹਾਂ, ਰੇਟ ਤਾਂ ਬਈ ਫੋਨ ਤੇ ਕਰ ਲਾਂਗੇ।
ਠੀਕ ਹੈ, ਨੰਬਰ ਕਿਹੜਾ ਚੱਲਦਾ ਤੇਰੇ ਕੋਲੇ?
ਸਤਾਨਵੇਂ ਸੱਤ ਸੌ ਅਠਾਨਵੇਂ ਪਚਾਨਵੇਂ ਜ਼ੀਰੋ ਪਚਵੰਜਾ ਜੀ।
ਇੱਕ ਵਾਰੀ ਹੋਰ ਬੋਲ ਦੇ।
ਸਤਾਨਵੇਂ ਸੱਤ ਸੌ ਅਠਾਨਵੇਂ ਪਚਾਨਵੇਂ ਜ਼ੀਰੋ ਪਚਵੰਜਾ ਜੀ।
ਠੀਕ ਆ, ਤੇ ਬਹੁਤ ਬਹੁਤ ਧੰਨਵਾਦ ਬਾਈ ਅਮਨੇ।
ਹਾਂ, ਠੀਕ, ਧੰਨਵਾਦ ਜੀ।
ਤੇ ਲੋ ਵੀ ਮਿੱਤਰੋ, ਜਿਹੜੇ ਭਰਾ ਦੇ ਮੈਂ ਇਹ ਫਿੱਟ ਆ ਗਈ ਨਾ, ਤੇ ਬਾਈ ਦੇ ਇੱਥੇ ਘਰੇ ਆ ਜਾਓ ਤੇ ਤਸੱਲੀ ਕਰਕੇ ਜਾ ਸਕਦੇ ਹੋ। ਧੰਨਵਾਦ ਸਾਰਿਆਂ ਦਾ।